ہاں جی دوستو، سکاٹ لینڈ دی دھرتی ਤੇ ਪੰਜ ਦਰਿਆ ਅਖਬਾਰ, ਰੇਡੀਓ ਤੇ ਵੈਬ ਟੀਵੀ ਦੀ ਟੀਮ ਵੱਲੋਂ ਆਪ ਸਭ ਨੂੰ ਹਾਰਦਿਕ ਸਵਾਗਤ। ਜਿਵੇਂ ਤੁਸੀਂ ਪਿੱਛੇ ਦੇਖ ਰਹੇ ਹੋ ਕਿ ਮੇਰੇ ਨਾਲ ਇੱਕ ਸਾਡੇ ਬਹੁਤ ਹੀ ਪਿਆਰੇ ਸੱਜਣ ਖੜ੍ਹੇ ਆ, ਜਿਨ੍ਹਾਂ ਦਾ ਨਾਂ ਹੈ ਅੰਗਰੇਜ਼ ਅਲੀ। ਅੰਗਰੇਜ਼ ਅਲੀ ਦੀ ਮੈਂ ਸਿਫਤ ਕਰਾਂ ਤਾਂ ਉਹ ਯਾਰਾਂ ਦਾ ਯਾਰ ਕਲਾਕਾਰ ਹੈ ਤੇ ਉਹਨੂੰ ਹਰ ਵਰਗ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਉਹਦੀ ਆਵਾਜ਼ ਦੇ ਮੁਰੀਦ ਪਾਏ ਜਾਂਦੇ ਆ। ਅੰਗਰੇਜ਼ ਅਲੀ ਜਦੋਂ ਵੀ ਸਕਾਟਲੈਂਡ ਆਉਂਦੇ ਆ ਤਾਂ ਇੱਥੇ ਮਹਿਫਲਾਂ ਸਜਦੀਆਂ, ਉਹਨਾਂ ਨੂੰ ਮੱਥੇ ਤੇ ਹੱਥ ਧਰ ਕੇ ਉਡੀਕਿਆ ਜਾਂਦਾ। ਮੈਂ ਜ਼ਿਆਦਾ ਸਮਾਂ ਨਾ ਲਵਾਂ, ਤੁਹਾਡੇ ਨਾਲ ਅੰਗਰੇਜ਼ ਅਲੀ ਜੀ ਦੀ ਜੇਹੜੀ ਕਲੰਗੜੀ ਪਵਾਉਣਾ। ਅਲੀ ਸਾਹਿਬ, ਤੁਸੀਂ ਸਕਾਟਲੈਂਡ ਆਏ ਹੋ, ਤੁਹਾਨੂੰ ਪੰਜ ਦਰਿਆ ਟੀਮ ਵੱਲੋਂ
ਸਤਿ ਸ੍ਰੀ ਅਕਾਲ ਜੀ, ਸਾਰੀ ਪੰਜ ਦਰਿਆ ਦੀ ਟੀਮ ਦਾ ਬਹੁਤ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਔਰ ਖੁਰਮੀ ਸਾਹਿਬ ਤੁਹਾਡਾ, ਮਿਹਰਬਾਨੀ। ਤੁਸੀਂ ਇੰਨੀ ਮੁਹੱਬਤ ਦਿੰਦੇ, ਜਦੋਂ ਵੀ ਤੁਹਾਡੀ ਇਸ ਧਰਤੀ ਤੇ ਪਹੁੰਚੀ ਦਾ, ایتھے آ ਕੇ ਸਾਡਾ ਜੀ ਬਹੁਤ ਲੱਗਦਾ।
ਬਿਲਕੁਲ। ਅਲੀ ਸਾਹਿਬ, ਕਹਿੰਦੇ ਹੁੰਦੇ ਨਾ ਵੀ ਜਿਹਦੇ ਪੱਲੇ ਜੋ ਹੋਊ ਉਹੀ ਦਿੰਦਾ, ਤੇ ਅਸੀਂ ਕੋਸ਼ਿਸ਼ ਕਰੀ ਦੀ ਹੈ ਵੀ ਸਾਡੀ ਝੋਲੀ ਪਿਆਰ ਨਾਲ ਭਰੀ ਰਵੇ ਤੇ ਪਿਆਰ ਹੀ ਵੰਡਦੇ ਰਹੀਏ, ਹੈ ਨਾ?
ਬਿਲਕੁਲ ਜੀ, ਪਿਆਰ ਹੀ ਵੰਡਣਾ ਚਾਹੀਦਾ ਖੁਰਮੀ ਸਾਹਿਬ।
ਬਿਲਕੁਲ। ਮੈਂ ਉਹ ਗੱਲਾਂ, ਉਹ ਟਾਈਮ ਯਾਦ ਕਰਦਾ ਕਿ ਜਦੋਂ ਬਾਪੂ ਜਗਦੇਵ ਸਿੰਘ ਜੱਸੋਵਾਲ ਜੀ ਕੋਲ ਤੁਸੀਂ ਪਹਿਲਾਂ ਤੋਂ ਮੌਜੂਦ ਸੀ। ਬਿਲਕੁਲ। ਤੇ ਭਰੋਵਾਲ ਦੇ ਮੇਲੇ ਤੇ ਕੁਲਵੰਤ ਸੇਖੋਂ ਦੀ ਤੁਹਾਡੇ ਨਾਲ ਕਲੰਗੜੀ ਪਵਾਈ ਸੀ, ਕਿਉਂਕਿ ਮੈਂ ਤੇ ਕੁਲਵੰਤ ਉਦੋਂ ਢੁੱਡੀਕੇ ਕਾਲਜ 'ਚ ਇਕੱਠੇ ਪੜ੍ਹਦੇ ਸੀ। ਅੱਛਾ, ਅੱਛਾ। ਪ੍ਰੋਫੈਸਰ ਰਮਨ ਮੈਨੂੰ ਤੇ ਸੇਖੋਂ ਨੂੰ ਲਿਜਾਣ ਲਈ ਰਾਜ਼ੀ ਸੀ, ਪਰ ਮੈਂ ਉਸ ਦਿਨ ਜਾ ਨਾ ਸਕਿਆ। ਅੱਛਾ। ਪਰ ਉਹਨਾਂ ਇਤਿਹਾਸਕ ਪਲਾਂ ਦਾ ਗਵਾਹ ਨਾ ਬਣਿਆ। ਅੱਛਾ। ਮੈਂ ਸ਼ਾਬਾਸ਼ ਇਹ ਦਿੰਨਾ ਤੁਹਾਨੂੰ ਜਿਨ੍ਹਾਂ ਨੇ ਸੇਖੋਂ ਨੂੰ ਆਪਦੀ ਹਿੱਕ ਦਾ ਬਾਲ ਬਣਾ ਕੇ ਨਾਲ ਰੱਖਿਆ। ਪਹਿਲਾਂ ਤਾਂ ਸੇਖੋਂ ਬਾਰੇ ਕੀ ਕਹੋਗੇ?
ਬਿਲਕੁਲ ਜੀ, ਕੁਲਵੰਤ ਸੇਖੋਂ ਮੇਰਾ ਛੋਟਾ ਭਰਾ, ਮੈਨੂੰ ਬਿਲਕੁਲ ਯਾਦ ਆ, ਭਰੋਵਾਲ ਮੇਲੇ ਤੇ ਇਹ ਗੱਲ ਹੈਗੀ ਆ 97 ਦੀ।
ਜੀ, ਜੀ।
ਤੇ ਸੇਖੋਂ ਉੱਥੇ ਜਦੋਂ ਆਇਆ ਤੇ ਮੇਰੇ ਉਸਤਾਦ ਜੀ ਸਰਦਾਰ ਅਮਰੀਕ ਸਿੰਘ ਤਲਵੰਡੀ ਸਾਹਿਬ ਸਟੇਜ ਸੈਕਟਰੀ ਸੀ ਉੱਥੇ।
ਜੀ, ਜੀ।
ਤੇ ਮੇਲਾ ਪੂਰਾ ਜੋਬਨ ਤੇ ਸੀ ਖੁਰਮੀ ਸਾਹਿਬ, ਕੋਈ ਟਾਈਮ ਸੀਗਾ 5 ਕੁ ਵਜੇ ਦਾ।
ਜੀ, ਜੀ।
ਉਹ ਕਹਿੰਦੇ, ਪ੍ਰੋਫੈਸਰ ਆਪਣੇ ਰਮਨ ਜੀ, ਉਹ ਲੈ ਕੇ ਆਏ ਸੀਗੇ, ਮੈਂ ਤਾਂ ਜਾਣਦਾ ਨਹੀਂ ਸੀ ਉਹਨਾਂ ਨੂੰ, ਜੀ, ਤੇ ਨਾ ਮੈਂ ਸੇਖੋਂ ਨੂੰ ਜਾਣਦਾ ਸੀ, ਹੈ ਨਾ। ਤੇ ਜਦੋਂ ਟਾਈਮ ਉਹਨਾਂ ਨੇ ਕਿਹਾ ਵੀ ਸੇਖੋਂ ਨੂੰ 5 ਮਿੰਟ ਦੇ ਦਿਓ।
ਜੀ।
5 ਮਿੰਟ ਕੌਣ ਦਿੰਦਾ ਬਾਈ ਹੁਣ ਇੰਨਾ ਉਹਨਾਂ ਟਾਈਮਾਂ 'ਚ, ਹਨਾ, ਜੋਬਨ ਤੇ ਮੇਲਾ ਸੀ ਪੂਰਾ, ਹਨਾ।
ਉਹਨਾਂ ਟਾਈਮਾਂ 'ਚ। ਕੋਈ ਗੀਤ ਸੀ, ਪਾ ਲਿਆ ਆਲ੍ਹਣਾ ਕੁਛ
ਦੂਜਾ ਕਰਤਾਰ ਰਮਲਾ ਜੀ ਦਾ ਗਾਣਾ ਸੀ ਉਹ। ਹਾਂ, ਹਾਂ। ਤੇ ਉਹ ਕਹਿੰਦੇ ਭਾਵੇਂ 1 ਮਿੰਟ ਹੀ ਦੇ ਦਿਓ ਜੀ। ਹਾਂ। ਉਹ ਕਹਿੰਦੇ ਜੀ, ਮੇਰੇ ਉਸਤਾਦ ਜੀ ਕਹਿੰਦੇ ਵੀ 1 ਮਿੰਟ ਤੋਂ ਵੱਧ ਨਾ ਲਾਈਂ ਕੁਲਵੰਤ ਬਾਈ। ਬਸ ਜਦੋਂ ਫਿਰ ਸੇਖੋਂ ਸਾਹਿਬ ਨੇ 1 ਮਿੰਟ ਸ਼ੁਰੂ ਕੀਤਾ, ਲੋਕਾਂ ਨੇ ਕਿਲਕਾਰੀਆਂ ਮਾਰੀਆਂ, 1 ਮਿੰਟ ਫਿਰ 10-15 ਲੱਗੇ। ਔਰ ਸੇਖੋਂ ਦੇ ਦੱਸਣ ਮੁਤਾਬਕ ਇਹ ਆ ਵੀ ਮੇਰੇ ਕੋਲ ਇੱਕ ਪਾਸੇ ਦਾ ਕਿਰਾਇਆ ਸੀ।
ਜੀ, ਬਿਲਕੁਲ, ਮੈਂ
ਉਹ ਵੀ ਕਹਿੰਦਾ ਮੇਰੀ ਜਿਹੜੀ ਜੇਬ ਸੀ, ਜੀ। ਉਹ ਸੀਗੀ ਪਾਟੀ, ਉਹਦੇ ਵਿੱਚੋਂ ਉਹ ਵੀ ਜਿਹੜੇ ਟੁੱਟੇ ਪਏ ਸੀ, ਡਿੱਗ ਪਏ ਸੀ। ਫਿਰ ਮੁੜ ਕੇ ਜਾਣ ਲਈ ਸੇਖੋਂ ਸਾਹਿਬ ਨੇ ਦੱਸਿਆ ਸੀ ਵੀ ਮੇਰੇ ਕੋਲੇ ਪੈਸੇ ਨਹੀਂ। ਉਦੋਂ ਬਾਅਦ ਸੇਖੋਂ ਨੂੰ ਘੱਟੋ ਘੱਟ ਵੀ ਉਹ 97-98 ਚ 5-7 ਹਜ਼ਾਰ ਰੁਪਈਆ ਇਨਾਮ ਹੋਇਆ ਸੀ ਗਿੱਲ ਸਾਹਿਬ।
ਹੋ ਗਿਆ, ਹੋ ਗਿਆ, ਹੋ ਗਿਆ।
ਔਰ ਸੇਖੋਂ ਸਾਹਿਬ ਨੂੰ ਫਿਰ ਸਾਡੇ ਬਾਪੂ ਜੀ ਸਰਦਾਰ ਜਗਦੇਵ ਸਿੰਘ ਜੱਸੋਵਾਲ ਸਾਹਿਬ, ਜਿਨ੍ਹਾਂ ਕਰਕੇ ਮੈਂ ਆਇਆ ਸਾਰਾ ਕੁਛ ਆਇਆ, ਧਰਤੀਆਂ ਦੇ ਦਰਸ਼ਨ ਉਹਨਾਂ ਕਰਕੇ ਮੈਨੂੰ ਹੋਏ, ਨਹੀਂ ਤੇ ਮੇਰੀ ਔਕਾਤ ਨਹੀਂ ਸੀ ਮੈਂ ਇਹਨਾਂ ਧਰਤੀਆਂ ਤੇ ਕਦੇ ਆ ਸਕਦਾ ਸੀ। ਜੀ। ਤੇ ਜਦੋਂ ਫਿਰ ਜੱਸੋਵਾਲ ਸਾਹਿਬ ਬਾਪੂ ਜੀ ਨੇ ਉਹਨੂੰ ਕਾਰਡ ਦਿੱਤਾ ਨਾ, ਜੀ।
ایہہ وی سیکھوں نے دسیا وی مینوں پیسے دی خوشی نہیں ہوئی سی انگریز بائی اودوں، جنا کارڈ دا چاء ہویا سی۔ کہندا اوہ ਕਾਰਡ ਮੈਂ ਜਦੋਂ ਜਾ ਕੇ آپدے گھرے دکھایا لکھویر بائی نوں، بائی دا وڈا برادر، جی، جی۔ اوہ کہندا، سیکھوں، پیسے دا ماں ٹوآ، آہ ਕਾਰਡ سارا کجھ، اگلے دن اوہ چک کرایہ تے باپو جی کولے پہنچ جا۔ بالکل۔ اودوں بعد فیر جدوں اپنے باپو جی دے گھرے جسووال صاحب دے سیکھوں آئے، اسیں اوتھے سی کیونکہ میں تاں اوتھے رہندا سی۔ جی۔ سیکھوں دی فیر جدوں انٹری ہوئی، اک منڈا ایہدے ਨਾਲ سیگا تے اسیں وکیل آ، اسیں موہرلے کمرے چ اسیں ہوندے سیگے۔ اسیں کہیا، "ہاں جی سیکھوں صاحب۔" سیکھوں صاحب نہیں ہوندے سی اودوں، کلونت کہندے ہوندے سی نا۔ سیکھوں تاں فیر بعد چ بنیا بائی، ہے نا۔ ایہہ کہیا وی ہاں وی کلونت بائی، آپاں ملے سی اوتھے بھرووال۔ اوہتوں بعد فیر ایہہ وی لڑ باپو جی دے لگ گیا۔ سو اج میں تہاڈے مادھیم، ایہہ تہاڈے ذریعے دسدا وی باپو جی نے مینوں ایہہ اک کن چ ایہہ گل کہی سی وی پت، سیکھوں ہینڈیکیپڈ آ، ایہہ میں تیری جھولی چ پاؤن لگیا پت، ایہہ نہ کسے نوں میں زندگی چ ایہہ ਗੱਲ کہنی، میں اج کہہ رہیا، ایہہ میں اج تک کسے نوں کدے نہیں کسے نوں کوئی گل کہی۔ کہندا تیری جھولی چ پاؤن لگیا پت، ایہنوں کدے وی سٹیں نہ، ایہنوں واہ نہ لگن دئیں۔ اودوں بعد سیکھوں صاحب تے میں اکٹھے 5 سال اکو بیڈ چ گھرے پئے آں، جیہڑا مینوں باپو جسوال صاحب نے دگری گھر لے کے دتا، جیہڑا اج وی میرے کول آ۔ سیکھوں 5 سال ਮੇਰੇ ਨਾਲ ਬੈੱਡ ਤੇ ਪਿਆ۔
ਅਲੀ ਸਾਹਿਬ, ਅਸਲ 'ਚ ਨਾ ਇਹ ਤੁਹਾਡੀ
ਤਾਂ کسے کول اک ਕੱਟ ਲਈ اوہ نہیں بھلدا۔
ਮੈਂ ਤੁਹਾਨੂੰ ਇੱਕ ਦੱਸਦਾ ਕਿ ਜਿਹੜੀ ਤੁਹਾਡੇ ਇਹਨਾਂ ਪਲਾਂ ਦੀ ਜਿਹੜੀ ਨਾ, ਜਿਹੜੀ ਸਿਫਤ ਆ, ਤੁਹਾਡੇ ਕੋਈ ਬੇਸ਼ੱਕ ਕਿਸੇ ਨੇ ਮੂੰਹ ਤੇ ਨਾ ਕੀਤੀ, ਪਰ ਜਿੰਨਾ ਸਾਡਾ ਮਿੱਤਰ ਸਰਕਲ ਆ, ਇਸ ਚੀਜ਼ ਲਈ ਤੁਹਾਡੇ ਦੇਣਦਾਰ ਅਸੀਂ ਆ, ਸੇਖੋਂ ਤੋਂ ਪਾਸੇ, ਹੈ ਨਾ। ਕਿਉਂਕਿ ਮੈਨੂੰ ਇਸ ਗੱਲ ਦਾ ਪਤਾ, ਜਦੋਂ ਸੇਖੋਂ ਨੇ ਆ ਕੇ ਦੱਸਿਆ ਸਾਡੇ ਕੋਲ ਬਈ ਇਸ ਤਰ੍ਹਾਂ ਕਰਕੇ ਮੈਨੂੰ ਬਾਪੂ ਜੱਸੋਵਾਲ ਨੇ ਅੰਗਰੇਜ਼ ਅਲੀ ਦੇ ਨਾਲ ਵੀ ਇਹ ਤੁਸੀਂ ਐਂ ਸਮਝੋ ਵੀ ਜੇ ਅਸੀਂ ਸੇਖੋਂ ਨੂੰ ਇਹ ਕਹਿਤਾ ਹੋਇਆ ਵੀ ਸਾਨੂੰ ਚਾਹ ਦੇ ਨਾਲ ਟੋਸਟ ਖਵਾਉਣਾ, ਅੱਜ ਪਾਰਟੀ ਆ, ਤੇ ਉਹ ਪਾਰਟੀ ਸਾਡੇ ਲਈ ਬਈ ਫਾਈਵ ਸਟਾਰ ਚ ਹੋਟਲ, ਹੈ ਨਾ, ਕਰਨ ਵਾਲੀ ਸੀ। ਤੇ ਦੂਜੀ ਗੱਲ ਇਹ ਵੀ ਸੀ ਕਿ ਮੈਂ ਤੁਹਾਨੂੰ ਅੱਜ ਹਾਸੇ ਵਾਲੀ ਗੱਲ ਦੱਸਦਾ, ਸੇਖੋਂ ਕਾਲਜ ਪੜ੍ਹਦਿਆਂ ਪੜ੍ਹਦਿਆਂ ਮੇਰਾ 1 ਸਾਲ ਜੂਨੀਅਰ ਸੀ ਤੇ ਸੇਖੋਂ ਦਾ ਹੌਸਲਾ ਵਧਿਆ ਤੇ ਕਹਿੰਦਾ ਮੈਨੂੰ ਆ ਕੇ ਕਹਿੰਦਾ, "ਮਨਦੀਪ ਬਾਈ, ਮੈਂ ਨਾ ਜਗਰਾਤੇ ਤੇ ਜਾਣਾ ਤੇ ਕਹਿੰਦਾ ਮੇਰੇ ਕੋਲ ਕੋਈ ਭੇਟ ਹੈ ਨਹੀਂ।" ਮੈਂ ਕਿਹਾ ਵੀ ਸੇਖੋਂ, ਭੇਟਾਂ ਤਾਂ ਮਿਲ ਜਾਣਗੀਆਂ ਕਿਤੋਂ ਨਾ ਕਿਤੋਂ। ਕਹਿੰਦਾ, "ਨਹੀਂ ਯਾਰ, ਲਿਖ ਦੇ ਹੁਣੇ।" ਤੁਸੀਂ ਯਕੀਨ ਮੰਨਿਓ, ਸਤਵਿੰਦਰ ਬੁੱਗਾ ਦਾ ਗੀਤ ਸੀ ਦੱਸ ਕੀ ਹੋਰ ਉਜਾੜੇਂਗੀ, ਨਵੀਂ ਨਵੀਂ ਕੈਸਟ ਆਈ। ਮੈਨੂੰ ਕਹਿੰਦਾ ਵੀ ਉਹ ਤਰਜ਼ ਤੇ ਮੈਨੂੰ ਭੇਟ ਲਿਖ ਕੇ ਦੇ। ਮੇਰੇ ਫਰਿਸ਼ਤਿਆਂ ਨੂੰ ਨਾ ਪਤਾ ਵੀ ਭੇਟ ਕਿਵੇਂ ਲਿਖੀ ਦੀ ਆ। ਅਸੀਂ ਵੀ ਮਈਆ ਦੀ ਮਹਿਮਾ ਦੇ ਵਿੱਚ ਉਸ ਤਰਜ਼ ਤੇ ਸੇਖੋਂ ਨੂੰ ਪਹਿਲੀ ਭੇਟ ਮੈਂ ਲਿਖ ਕੇ ਦਿੱਤੀ ਸੀ।
ਦੱਸ ਕੀ
ਕਿਆ ਬਾਤ। ਔਰ ਸੇਖੋਂ ਦੀ ਮੈਂ ਇੱਕ ਸਿਫਤ ਕਰਦਾ ਜੀ। ਉਹ ਮੇਰਾ ਭਰਾ ਛੋਟਾ, ਨਾਲ ਦੇ ਜੰਮੇ ਭਰਾ ਨਹੀਂ ਹੁੰਦੇ। ਜੀ। ਅਸਲ ਤੁਹਾਡੇ ਰਿਸ਼ਤੇ ਉਹ ਹੁੰਦੇ ਜਿਹੜੇ ਤੁਸੀਂ ਆਪ ਲੱਭਦੇ।
ਜੀ।
ਉਹ ਕਦੇ ਟੁੱਟਦੇ ਨਹੀਂ ਹੁੰਦੇ।
ਜੀ।
ਸੇਖੋਂ ਉਹ ਰਿਸਪੈਕਟਫੁਲੀ ਭਰਾ, ਹਨਾ, ਅੱਜ ਵੀ ਮੇਰੀਆਂ ਉਹਦੇ ਲਈ ਦੁਆਵਾਂ ਨੇ। ਜਿੱਥੇ ਮੇਰੇ ਬੱਚੇ ਪੜ੍ਹਦੇ ਆ, ਜੀ। ਸੇਮ ਸਕੂਲ 'ਚ ਸੇਖੋਂ ਵੀ ਪੜ੍ਹਦੇ ਆ। ਵਾਹ। ਸੇਖੋਂ ਨੂੰ ਮੈਂ ਨਾਲ ਲੈ ਲੈ ਕੇ ਤੁਰਿਆ। ਬਿਲਕੁਲ। ਇਹ ਉਹਦਾ ਪਰਿਵਾਰ ਜਾਣਦਾ, ਬਿਲਕੁਲ। ਸੇਖੋਂ ਜਾਣਦਾ, ਇਹ ਗੱਲ ਦੁਨੀਆ ਵੀ ਜਾਣਦੀ ਐ, ਤੁਹਾਨੂੰ ਵੀ ਇਸ ਗੱਲ ਦਾ ਖੁਰਮੀ ਸਾਹਿਬ ਪਤਾ ਨਾ। ਔਰ ਕਦੇ ਸਾਡੇ 'ਚ ਫਰਕ ਨਾ ਅੱਜ ਤੱਕ ਪਿਆ ਤੇ ਨਾ ਬਾਬੇ ਦੀ ਕਿਰਪਾ ਨਾਲ ਪੈਣਾ।
ਨਾ ਹੀ ਪੈਣਾ।
27 ਸਾਲ ਇਹ ਯਾਰੀਆਂ, 27 ਸਾਲ ਹੋ ਗਏ, ਮੂੰਹ ਨਾਲ ਕਹਿਣਾ ਖੁਰਮੀ ਸਾਹਿਬ, 27 ਸਾਲ ਗੱਲ ਸਾਹਿਬ ਵੱਡੀ ਗੱਲ।
ਵੱਡੀ ਗੱਲ।
ਇਹ ਪਰਮਾਤਮਾ
ਇੱਕ ਸਦੀ ਦਾ ਚੌਥਾ ਹਿੱਸਾ ਹੋ ਜਾਂਦਾ। ਤੇ ਅਲੀ ਸਾਹਿਬ, ਮੈਂ ਇੱਥੇ ਗੱਲ ਕਰਾਂ ਕਿ ਤੁਸੀਂ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਕਿ ਯਾਰਾਂ ਦੇ ਯਾਰ ਗਾਇਕਾਂ ਚੋਂ ਗਿਣੇ ਜਾਂਦੇ ਹੋ, ਤੁਸੀਂ ਉਸ ਦੌਰ ਦੇ ਵਿੱਚੋਂ ਜਿਹੜੇ ਦੇ ਵਿੱਚ ਕੁਲਵਿੰਦਰ ਢਿੱਲੋਂ, ਦਲਜੀਤ ਦੋਸਾਂਝ, ਪੀਟਰ, ਸੁਰਜੀਤ ਲਵਲੀ, ਤੁਸੀਂ ਮੈਨੂੰ ਲੱਗਦਾ ਵੀ ਇੱਕੋ ਥਾਂ ਤੇ ਸਾਰੇ ਜਾਣੇ ਹਨਾ ਹੋਏ ਹੋ, ਤੇ ਤੁਸੀਂ ਕੀ ਮਹਿਸੂਸ ਕਰਦੇ ਹੋ ਉਹਨਾਂ ਸਾਰੇ ਵੱਡੀਆਂ ਰੂਹਾਂ ਦੇ ਨਾਲ ਵਿਚਰ ਕੇ?
ਢਿੱਲੋਂ ਸਾਹਿਬ, ਇਹ ਸਾਡੇ ਜੂਨੀਅਰ, ਪੀਟਰ ਮੇਰੇ
ਤੇ ਤੁਸੀਂ ਵੀ ਬਹੁਤ ਬੁਲੰਦੀ ਤੇ ਰਹੇ ਹੋ, ਬੁਲੰਦੀ ਤੇ ਹੋ, ਤੇ ਕੀ ਮਹਿਸੂਸ ਕਰਦੇ ਹੋ ਉਹਨਾਂ ਸਾਰਿਆਂ ਦੇ ਨਾਲ ਵਿਚਰ ਕੇ?
ਮੈਂ ਸੱਚੀ ਗੱਲ ਹੈ ਜੀ, ਇਹ ਇੱਕ ਦੱਸਣਾ ਚਾਹੁੰਦਾ, ਕੁਲਵਿੰਦਰ ਢਿੱਲੋਂ ਮੇਰਾ ਛੋਟਾ ਭਾਈ ਸੀ।
ਜੀ।
ਕਚਹਿਰੀਆਂ 'ਚ ਮੇਲੇ ਜਿਹੜਾ ਗਾਣਾ ਸੀ, ਉਹ ਮੇਰੀ ਆਵਾਜ਼ 'ਚ ਰਿਕਾਰਡ ਹੋਇਆ ਪਿਆ ਸੀਗਾ ਫੈਨ ਟਾਊਨ ਕੰਪਨੀ 'ਚ, ਕਿਉਂਕਿ ਫੈਨ ਟਾਊਨ ਕੰਪਨੀ ਨੇ ਮੇਰੀ ਪਹਿਲੀ ਟੇਪ 97 'ਚ ਕੀਤੀ ਸੀ, ਰਜਿੰਦਰ ਭਾਜੀ ਨੇ। ਚਲੋ ਉਹਨਾਂ ਨਾਲ ਸਾਡਾ ਥੋੜਾ ਜਿਹਾ ਜ਼ਿੰਦਗੀ 'ਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਨੇ। ਕੁਲਵਿੰਦਰ ਢਿੱਲੋਂ ਨੂੰ ਕੰਪਨੀ 'ਚ ਲਿਜਾਣ ਵਾਲਾ ਵੀ ਤੁਹਾਡਾ ਛੋਟਾ ਭਰਾ ਸੀ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਔਰ ਧੱਕੇ ਨਾਲ ਉਹਨੂੰ ਮੈਂ ਲੈ ਕੇ ਗਿਆ ਸੀ ਉੱਥੇ।
ਯਾਨੀ ਕਿ ਤੁਸੀਂ ਅਰਬਨ ਅਸਟੇਟ ਵਾਲੀ ਕੋਠੀ 'ਚ ਰਹਿੰਦੇ ਸੀ।
ਹਾਂ, ਬਿਲਕੁਲ, ਬਿਲਕੁਲ।
ਜਿੱਥੇ ਮੈਂ ਜਾਂਦਾ ਰਿਹਾ।
ਔਰ ਢਿੱਲੋਂ ਦੀ ਆਵਾਜ਼ ਮੈਨੂੰ, ਕਿਉਂਕਿ ਕੁਲਵਿੰਦਰ ਮੇਰੇ ਨਾਲ ਬੈਕ ਵੋਕਲ ਤੇ ਜਾਂਦਾ ਹੁੰਦਾ ਸਟੇਜ ਤੇ, ਸਾਡੇ ਨਾਲ ਕੋਰਸ ਬੋਲਦਾ ਹੁੰਦਾ ਸਟੇਜ ਤੇ ਜਾ ਕੇ ਮਗਰੋਂ ਕੁਲਵਿੰਦਰ।
ਜੀ, ਜੀ। ਜੀ।
ਤੇ ਬਹੁਤ ਪਿਆਰਾ ਵੀਰ ਸੀ ਸਾਡਾ। ਤੇ ਜਦੋਂ ਕੁਲਵਿੰਦਰ ਕੰਪਨੀ 'ਚ ਉਹਨੂੰ ਮੈਂ ਲੈ ਕੇ ਗਿਆ ਤੇ ਮੈਂ ਰਜਿੰਦਰ ਭਾਜੀ ਨੂੰ ਕਿਹਾ, ਮੈਂ ਕਿਹਾ, "ਰਜਿੰਦਰ ਭਾਜੀ, ਇੱਕ ਮੁੰਡਾ ਕੁਲਵਿੰਦਰ ਆ ਤੇ ਇਹ ਪਾਰਸ ਭਾਜੀ ਦੇ ਨਾਲ ਹੁੰਦਾ ਸ਼ੋਆਂ ਤੇ, ਜੀ। ਵੀ ਇਹਨੂੰ ਤੁਸੀਂ ਇੱਕ ਵਾਰੀ ਸੁਣੋ ਜ਼ਰੂਰ।" ਜਦੋਂ ਕੰਪਨੀ ਮਾਡਲ ਟਾਊਨ 'ਚ ਕੁਲਵਿੰਦਰ ਨੂੰ ਮੈਂ ਲੈ ਕੇ ਆਇਆ, ਭਾਜੀ ਕਹਿੰਦੇ ਵੀ ਅੰਗਰੇਜ਼, ਇਹਨੂੰ ਉੱਪਰ ਬਿਠਾ ਤੇ ਮੈਂ ਆ ਗਿਆ। ਚਲੋ ਭਾਜੀ ਆਏ, ਦਲਜੀਤ ਧੂਰਕੋਟੀ ਸਾਹਿਬ ਨੂੰ ਵੀ ਫੈਨ ਟਾਊਨ ਕੰਪਨੀ 'ਚ ਤੁਹਾਡਾ ਛੋਟਾ ਵੀਰ ਲੈ ਗਿਆ।
ਕਿਆ ਬਾਤ।
ਧੂਰਕੋਟੀ ਸਾਹਿਬ ਵੀ ਉਹਦੇ ਉੱਥੇ ਸੀਗੇ।
ਜੀ।
ਤੇ ਜਦੋਂ ਮੈਂ ਕਿਹਾ, "ਕੁਲਵਿੰਦਰ, ਗਾਣੇ ਸੁਣਾ ਦੇ।" ਭਾਜੀ ਜਦੋਂ ਆ ਗਏ, ਜੀ। ਇੱਕ ਵੀ ਸੁਣਾ, ਦੋ ਵੀ ਸੁਣਾ, ਕੁਲਵਿੰਦਰ ਨੇ ਅੱਠ ਜਦੋਂ ਨੌ ਗਾਣੇ ਸੁਣਾਏ, ਰਜਿੰਦਰ ਭਾਜੀ ਕਹਿੰਦੇ, "ਅੰਗਰੇਜ਼ ਨੂੰ ਕਹਿ ਕੱਲ ਨੂੰ ਹੀ ਜੁੱਲੀ ਬਿਸਤਰਾ ਚੱਕ ਕੇ ਆ ਜਾਵੇ।"
ਰੈਡੀ ਆ। ਹਾਂ।
ਮੈਂ ਕਿਹਾ, "ਢਿੱਲੋਂ, ਲਾਟਰੀ ਲੱਗ ਗਈ, ਕੱਲ ਨੂੰ ਹੀ ਆ ਜਾ।" ਹਾਂ। ਅਗਲੇ ਦਿਨ ਜੁੱਲੀ ਬਿਸਤਰਾ ਚੱਕ ਕੇ ਆ ਗਿਆ ਤੇ ਉਦੋਂ ਬਾਅਦ ਉਸੇ ਨੇ ਫਿਰ ਆਪਣਾ ਕਚਹਿਰੀਆਂ 'ਚ ਮੇਲੇ ਸਾਰਾ ਡੱਬ ਕੀਤਾ। ਪਰ ਮੈਨੂੰ ਉਹਦੇ ਤੇ ਕੋਈ ਗਿਲਾ ਸ਼ਿਕਵਾ ਨਹੀਂ ਸੀ, ਉਹ ਮੇਰਾ ਭਰਾ ਸੀ, ਹੈ ਨਾ। ਚਲੋ ਦੇਖੋ ਬਾਬਾ ਕਿਵੇਂ ਵਿਉਂਤਬੰਦੀ ਬਣਾਉਂਦਾ।
ਜੀ।
ਉਸ ਗਾਣੇ ਨਾਲ ਢਿੱਲੋਂ ਸਟਾਰ ਬਣ ਗਿਆ।
ਹਿੱਟ। ਪਹਿਲੇ ਨਾਲ ਸਟਾਰ।
ਪਹਿਲੇ ਨਾਲ ਕਚਹਿਰੀ 'ਚ ਮੇਲੇ ਐਸਾ ਹਿੱਟ ਵੱਜਿਆ, ਐਸਾ ਹਿੱਟ ਵੱਜਿਆ, ਸਿਰਾ ਲੱਗ ਗਿਆ ਗੱਲ।
ਅੱਜ ਤੱਕ ਵੱਜਦਾ।
ਅਲੀ ਸਾਹਿਬ, ਜਿਵੇਂ
ਪਤਾ ਨਹੀਂ ਬਾਬਾ ਨੇ ਕਿਹਦੇ ਥਰੂ ਕਿਹਨੂੰ ਦੇ ਦੇਣਾ।
ਜੀ, ਜੀ। ਹੈ ਨਾ? ਅੱਜ ਦੇ ਦੌਰ ਦੇ ਵਿੱਚ, ਅੱਜ ਦੀ ਗੱਲ ਕਰੀਏ ਤਾਂ ਪੰਜਾਬੀ ਜਿਹੜੀ ਗਾਇਕੀ ਦਾ ਜਿਹੜਾ ਜਗਤ ਆ, ਉਹਦੇ ਵਿੱਚ ਨਾ ਸੋਗ ਦਾ ਮਾਹੌਲ ਪਾਇਆ ਜਾ ਰਿਹਾ ਰਾਜਵੀਰ ਜਵੰਦੇ ਕਰਕੇ। ਹਾਂਜੀ। ਲੋਕ ਅਰਦਾਸਾਂ ਕਰ ਰਹੇ ਆ, ਬਿਲਕੁਲ, ਬਹੁਤ ਦੁਖੀ ਮਨ ਨਾਲ, ਹਨਾ? ਤੁਸੀਂ ਰਾਜਵੀਰ ਜਵੰਦਾ ਦੇ ਬਹੁਤ ਨੇੜਿਓਂ ਵਿਚਰੇ ਹੋ, ਵਿਚਰ ਰਹੇ ਹੋ, ਤੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਖੁਰਮੀ ਸਾਹਿਬ, ਥੋੜੀ ਜਿਹੀ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦਾ।
ਜੀ।
ਰਾਜਵੀਰ ਜਵੰਦਾ ਸਾਡਾ ਛੋਟਾ ਵੀਰ ਆ, ਜੀ। ਬਹੁਤ ਹੀ ਪਿਆਰਾ ਆਰਟਿਸਟ ਆ, ਜੀ। ਬੁਲੰਦ ਆਵਾਜ਼ ਦਾ ਮਾਲਕ ਆ।
ਤੇ ਸਭ ਤੋਂ ਪਹਿਲਾਂ ਤਾਂ ਇਹੀ ਦੁਆ ਕਰਦੇ ਆ ਕਿ ਮਾਲਕ ਉਹਨੂੰ ਤੰਦਰੁਸਤੀ ਬਖਸ਼ੇ, ਲੰਮੀ ਆਰਜ਼ੂ ਬਖਸ਼ੇ, ਹਨਾ, ਕਿਉਂਕਿ ਛੋਟੇ ਛੋਟੇ ਬੱਚੇ ਆ ਸਾਡੇ ਭਰਾ ਦੇ, ਹਨਾ, ਮਾਲਕ ਨੂੰ ਤੰਦਰੁਸਤੀ ਬਖਸ਼ੇ।
ਛੇਤੀ ਸਿਹਤਯਾਬ ਹੋਵੇ।
ਮੈਨੂੰ ਯਾਦ ਆ ਰਾਜਵੀਰ ਵੀਰਾ ਜਦੋਂ ਮੈਨੂੰ ਪਹਿਲੀ ਵਾਰ ਮਿਲਿਆ, ਅਸੀਂ ਕਿਸੇ ਸ਼ੋਅ ਤੇ ਇਕੱਠੇ ਹੋਏ ਤੇ ਉਹਨੇ ਦੱਸਿਆ ਮੈਨੂੰ, ਮੈਨੂੰ ਨਹੀਂ ਪਤਾ ਸੀ ਇਸ ਗੱਲ ਦਾ। ਕਹਿੰਦਾ ਅੰਗਰੇਜ਼ ਬਾਈ ਤੁਹਾਨੂੰ ਨਹੀਂ ਪਤਾ, ਖੁਰਮੀ ਸਾਹਿਬ ਬਾਈ ਕਹਿੰਦਾ, ਉਹ ਬੜਾ ਡਾਊਨ ਟੂ ਅਰਥ ਆ। ਬਿਲਕੁਲ। ਤੇ ਕਹਿੰਦਾ ਤੁਸੀਂ ਮੇਰੇ ਚਾਚੇ ਦੇ ਵਿਆਹ ਤੇ ਤੁਸੀਂ ਗਾਇਆ ਸੀ। ਮੈਂ ਕਿਹਾ ਅੱਛਾ। ਕਹਿੰਦਾ ਤੁਹਾਨੂੰ ਲੈ ਕੇ ਆਇਆ ਸੀਗਾ ਜਨੇਤਪੁਰੇ ਤੋਂ ਚਿੱਤਾ ਬਾਈ। ਚਿੱਤਾ ਮੇਰਾ ਬਹੁਤ ਜ਼ਿਆਦਾ ਖਾਸ ਮਿੱਤਰ ਸੀ, ਉਹਦੀ ਡੈਥ ਹੋ ਗਈ ਸੀ ਚਿੱਤੇ ਬਾਈ ਦੀ ਕਰੋਨੇ ਦੇ ਵਿੱਚ। ਮੈਂ ਕਿਹਾ ਅੱਛਾ। ਕਹਿੰਦਾ ਬਾਈ ਮੈਂ ਉਦੋਂ ਮੂਹਰੇ ਬੈਠਾ ਸੀਗਾ ਜੇ ਤੁਸੀਂ ਮੇਰੇ ਚਾਚੇ ਦੇ ਵਿਆਹ ਤੇ ਗਾਇਆ। ਮੈਂ ਕਿਹਾ ਅੱਛਾ। ਕਹਿੰਦਾ ਉਦੋਂ ਮੈਨੂੰ ਚੇਟਕ ਲੱਗੀ ਸੀ ਅੰਗਰੇਜ਼ ਬਾਈ ਤੁਹਾਨੂੰ ਸੁਣ ਕੇ। ਉਦੋਂ ਬਾਅਦ ਖੁਰਮੀ ਸਾਹਿਬ ਬਾਈ ਫਿਰ ਆਪਣਾ ਇੱਕ ਗਾਣਾ ਗਾਉਂਦਾ ਹੁੰਦਾ, ਕਦੇ ਟੁੱਟਦੀ ਵਿਚਾਲੇ ਨਾ ਯਾਰੀ ਜੱਟ ਦੀ ਤੂੰ ਦਾ ਮੋਚਾ। ਹਮੇਸ਼ਾ ਹਰੇਕ ਸਟੇਜ ਤੇ ਰਾਜਵੀਰ ਬਾਈ ਇਹ ਗਾਣਾ ਗਾਉਂਦਾ ਹੁੰਦਾ। ਕਹਿੰਦਾ ਬਾਈ ਮੈਨੂੰ ਉਦੋਂ ਚੇਟਕ ਲੱਗੀ ਸੀ, ਮੈਨੂੰ ਬੜੀ ਖੁਸ਼ੀ ਹੋਈ ਯਾਰ। ਮੈਂ ਕਿਹਾ ਬਾਈ ਤੈਨੂੰ ਯਾਦ ਆ? ਕਹਿੰਦਾ ਲੈ ਬਾਈ, ਕਹਿੰਦਾ ਮੈਨੂੰ ਚੇਟਕ ਉੱਥੋਂ ਲੱਗੀ ਸੀ, ਮੈਨੂੰ ਬੜਾ ਚੰਗਾ ਲੱਗਿਆ। ਔਰ ਇੰਨੀ ਰਿਸਪੈਕਟ ਕਰਦਾ ਬਾਈ ਜਦੋਂ ਵੀ ਕਿਤੇ ਸਟੇਜ ਤੇ ਮਿਲਦਾ, ਔਰ ਮੇਰੇ ਪਿੰਡ ਮੇਲੇ ਤੇ ਵੀ ਉਹ ਗਾ ਕੇ ਗਿਆ। ਤੇ ਬਸ ਮੈਂ ਇਹੀ ਦੁਆ ਕਰਦਾ ਪਰਮਾਤਮਾ ਦੇ ਮੂਹਰੇ ਕਿ ਉਹਨੂੰ ਜਲਦੀ ਤੰਦਰੁਸਤੀ
ਆਪਾਂ ਜਿਵੇਂ ਗੱਲ ਕਰਦੇ ਸੀ ਕਿ ਮੀਡੀਆ ਦੀ ਜ਼ਿੰਮੇਵਾਰੀ ਹੁੰਦੀ ਆ ਵੀ ਵਿਊਆਂ ਤੋਂ ਜਾਂ ਇਹ ਪੈਸੇ ਦੀ ਦੌੜ ਤੋਂ ਪਾਸੇ ਹੋ ਕੇ ਸੱਚ ਗੱਲ ਅੱਗੇ ਲੈ ਕੇ ਆਵੇ, ਪਰ ਰਾਜਵੀਰ ਜਵੰਦੇ ਦੇ ਮਾਮਲੇ 'ਚ ਇੱਕ ਦੁੱਖ ਹੁੰਦਾ, ਮੈਂ ਮੀਡੀਆ ਪਰਸਨ ਆ, ਮੈਂ ਖੁਦ ਇਸ ਚੀਜ਼ ਦੁੱਖ ਨੂੰ ਮਹਿਸੂਸ ਕਰਦਾ ਕਿ ਸਾਡੇ ਵਿੱਚ, ਸਾਡੇ ਫੀਲਡ ਦੇ ਵਿੱਚ ਜਾਂ ਜਿਹੜੀਆਂ ਘੁਸਪੈਠ ਕਰ ਚੁੱਕੀਆਂ ਕਾਲੀਆਂ ਚਿੱਟੀਆਂ ਭੇਡਾਂ, ਉਹ ਸਿਰਫ ਤੇ ਸਿਰਫ ਵਿਊਆਂ ਲਈ ਨਾ ਬਹੁਤ ਗਲਤ ਇਨਫੋਰਮੇਸ਼ਨ ਲਿਆ ਰਹੇ ਆ, ਹਨਾ, ਕੋਈ ਗਲਤ ਵੀਡੀਓ ਪਾਤੀ ਜਾਂ ਗਲਤ ਢੰਗ ਨਾਲ ਬਿਆਨੀ ਕਰ ਰਹੇ ਆ। ਤੁਸੀਂ ਰਾਜਵੀਰ ਜਵੰਦੇ ਵਾਲੇ ਮਾਮਲੇ ਤੇ ਭਾਈਚਾਰੇ ਨੂੰ, ਪੱਤਰਕਾਰ ਭਾਈਚਾਰੇ ਨੂੰ ਜਾਂ ਜਿਹੜੇ ਇਨਫਲੂਐਂਸਰ ਬੋਲਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਆਹ ਵਧੀਆ ਗੱਲ, ਤੁਸੀਂ ਆਹ ਬਹੁਤ ਵਧੀਆ ਗੱਲ ਕੀਤੀ ਆ ਖੁਰਮੀ ਸਾਹਿਬ। ਮੈਂ ਇਹ ਕਹਿਣਾ ਵੀ ਬੇੜਾ ਗਰਕ ਹੋ ਗਿਆ। ਐਦੂੰ ਬੇੜਾ ਗਰਕ ਕੀ ਹੋਊਗਾ? ਇੱਕ ਮਾਂ ਦਾ ਪੁੱਤ ਹੈ ਨਾ, ਵੈਂਟੀਲੇਟਰ ਤੇ ਪਿਆ ਹਨਾ। ਤੁਸੀਂ ਯਾਰ ਦੁਆ ਤਾਂ ਕਰ ਹੀ ਸਕਦੇ ਆ, ਜੇ ਨਹੀਂ ਵੀ ਦੁਆ ਕਰ ਸਕਦੇ ਤਾਂ ਆਹ ਕਿਉਂ ਯਾਰ ਜਲੂਸ ਕਿਉਂ ਕੱਢਦੇ ਆ ਨਾ, ਹਨਾ ਯਾਰ? ਤੁਸੀਂ ਕਿਸੇ ਛੋਟੇ ਛੋਟੇ ਬੱਚੇ ਆ ਉਹਦੇ, 2 ਸਾਲ ਦਾ ਬੇਟਾ, 1.5 ਸਾਲ ਦੀ ਉਹਦੀ ਕੁੜੀ ਆ ਨਾ ਯਾਰ, ਤੁਹਾਡੇ ਪਰਿਵਾਰ 'ਚ ਵੀ ਇਹ ਕੁਛ ਹੋ ਸਕਦਾ ਹਨਾ। ਤੁਸੀਂ ਯਾਰ ਐਡੀ ਘਟੀਆ ਰਾਜਨੀਤੀ ਤੇ ਆ ਗਏ, ਐਡੇ ਘਟੀਆ ਹੋ ਗਏ। ਮੈਂ ਤਾਂ ਇਹ ਕਹਿਣਾ ਤੁਸੀਂ ਵੀ ਯਾਰ ਜ਼ਰੂਰ ਕਰਿਓ ਖੁਰਮੀ ਸਾਹਿਬ, ਕੋਈ ਐਸਾ ਕਾਨੂੰਨ ਬਣੇ ਜਿਹੜਾ ਵੀ ਕੋਈ ਆ ਚਾਰ ਚ ਐਦਾਂ ਦੇ ਸ਼ਬਦ ਲਿਖਦਾ, ਟਾਈਟਲ ਬਣਾਉਂਦਾ, ਉਹਦੇ ਇਹੋ ਜਿਹੀ ਧਾਰਾ ਲੱਗੇ ਕਿ ਉਹ 5-7 ਸਾਲ ਬੰਦਾ ਉਹਦੀ ਜ਼ਮਾਨਤ ਨਾ ਹੋਵੇ।
ਜੀ।
ਅਸਲ 'ਚ ਪਤਾ ਲੱਗੇ ਯਾਰ, ਹਨਾ, ਤੁਸੀਂ ਕਿਸੇ ਲੋਕ ਦੇ ਗੱਲ ਤਾਂ ਕਹਿੰਦੇ ਯਾਰ, ਭਾਵਨਾਵਾਂ ਨਾਲ ਖੇਡਣਾ ਯਾਰ।
ਅਲੀ ਸਾਹਿਬ, ਮੈਂ ਤੇ ਤੁਹਾਨੂੰ
ਜ਼ਿੰਦਗੀ ਨਾਲ ਖਿਲਵਾੜ ਆ, ਜ਼ਿੰਦਗੀ ਨਾਲ ਖਿਲਵਾੜ।
ਜ਼ਿੰਦਗੀ ਨਾਲ ਖਿਲਵਾੜ ਆ।
ਆਪਣੇ ਇਸ ਮਾਧਿਅਮ ਦੇ ਰਾਹੀਂ ਮੈਂ ਤਾਂ ਇਹ ਗੱਲ ਕਹੂੰਗਾ ਵੀ ਜੇ ਮੰਨ ਲਓ ਕਿ ਮੈਂ ਕੋਈ ਇਹੋ ਜਿਹੀ ਗੱਲ ਕਰਦਾ ਤੇ ਪਹਿਲਾਂ ਜਿਹੜੇ ਮੇਰੇ ਨੇੜਲੇ ਆ ਨਾ, ਉਹਨਾਂ ਨੂੰ ਚਾਹੀਦਾ ਕਿ ਗਿੱਦੜ ਕੁੱਟ ਕਰ ਦੇਣ।
ਸੱਚੀ ਗੱਲ ਆ।
ਇਹ ਗੱਲ ਸਿੱਧੀ ਜਿਹੀ ਆ।
ਬਿਲਕੁਲ ਯਾਰ, ਜੇ ਤੁਸੀਂ ਉਹਨਾਂ ਵਿਊ ਤੇ ਪੈਸੇ ਕਮਾਉਣੇ ਹੋ, ਤੁਹਾਡੇ ਬੱਚਿਆਂ ਤੇ ਯਾਰ ਕਿਵੇਂ ਕਿਵੇਂ ਪਚਣਗੇ ਯਾਰ?
ਕਿਵੇਂ ਪਚਣਗੇ?
ਪਚਣਗੇ?
ਕਿਵੇਂ ਪਚਣਗੇ?
ਬਿਲਕੁਲ।
ਕਿਵੇਂ ਪਚਣਗੇ ਯਾਰ, ਹਨਾ? ਤੁਸੀਂ ਇਹੋ ਜਿਹੇ ਲੱਖ ਲਾਹਨਤ ਇਹੋ ਜਿਹੇ ਵਿਊਆਂ ਦਾ, ਜੇ ਤੁਸੀਂ ਇਹੋ ਜਿਹੇ ਨਾਲ ਖੇਡ ਕੇ ਤੁਸੀਂ ਵਿਊ ਲੈਣੇ ਯਾਰ।
ਜ਼ਿੰਦਗੀ
ਅਲੀ ਸਾਹਿਬ, ਤੁਸੀਂ ਸਕਾਟਲੈਂਡ ਆਏ ਹੋ, ਮੈਂ ਗੱਲ ਦੂਜੇ ਪਾਸੇ ਲੈ ਕੇ ਆਉਣਾ ਕਿ ਦੋਸਤਾਂ ਮਿੱਤਰਾਂ ਦੇ ਸ਼ਹਿਰ ਆਏ ਹੋ, ਜਦੋਂ ਵੀ ਤੁਸੀਂ ਇੱਥੇ ਆਉਣੇ ਹੋ, ਮੈਨੂੰ ਪਤਾ ਕਿ ਜਿਹੜੇ ਸਾਡੇ ਸਾਂਝੇ ਮਿੱਤਰ ਆ, ਉਹਨਾਂ ਨੂੰ ਚਾਅ ਚੜ੍ਹ ਜਾਂਦਾ ਵੀ ਅੰਗਰੇਜ਼ ਆ ਲਿਆ। ਅੱਜ ਵੀ ਤੁਸੀਂ ਆਏ ਹੋ, ਤੁਹਾਡਾ ਮਾਣ ਸਨਮਾਨ ਹੋਣਾ, ਮਹਿਫਲ ਵੀ ਲੱਗੀ, ਤੇ ਕੀ ਕਹੋਗੇ ਇੱਥੋਂ ਦੇ ਭਾਈਚਾਰੇ ਦੇ ਮਿੱਤਰਾਂ
ਬਸ ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਡੇ ਬਹੁਤ ਘੈਂਟ ਭਰਾ ਜੱਸ ਡਰਬੀ ਬਾਈ, ਦੇਖੋ ਨਿੱਕਾ ਮਿੱਠਾਪੁਰੀਆ ਔਰ ਗਿੱਲ ਸਾਹਿਬ, ਰਣਜੀਤ ਉਧਰ ਕੈਮਰੇ ਤੇ ਖੜਾ ਹੈ ਨਾ। ਬੰਦੇ ਨੂੰ ਅੱਛੀਆਂ ਯਾਰੀਆਂ ਦੋਸਤੀਆਂ ਕਮਾਉਣੀਆਂ ਚਾਹੀਦੀਆਂ ਨੇ। ਜੀ। ਜਿਹਦੇ ਕੋਲੇ ਪੱਲੇ ਯਾਰ ਆ ਨਾ, ਜੀ। ਉਹਦੇ ਪੱਲੇ ਸਾਰਾ ਕੁਛ ਆ। ਆ ਹੁਣੇ ਚਾਰੇ ਭਰਾਵਾਂ ਨੇ ਇੱਕ ਵੀਡੀਓ ਕਾਲ ਆਈ ਸੀ ਸਾਨੂੰ, ਜੀ। ਹਸਨ ਮਾਣਕ ਦੀ, ਆ ਹੁਣੇ, ਜੀ। ਆ ਗਵਾਹ ਖੜੇ ਭਰਾ ਸਾਰੇ। ਜੀ। ਉਹਨਾਂ ਨੇ ਕੀ ਸ਼ਬਦ ਕਹੇ ਜੱਸ ਭਾਈ, ਹੈਨਾ, ਤੁਹਾਡੇ ਭਰਾ ਬਾਰੇ, ਕਿਉਂਕਿ ਇਹਨਾਂ ਨੂੰ ਫਖਰ ਮਹਿਸੂਸ ਹੁੰਦਾ।
ਬਾਈ ਨੂੰ ਪਿਓ ਮੰਨਦਾ ਯਾਰ।
ਹਾਂ, ਇਹ ਸਾਡਾ ਪ੍ਰਾਹੁਣਾ, ਨਾਲੇ ਮੈਂ ਇੱਥੇ ਕਹਿਣਾ ਪ੍ਰਾਹੁਣਾ, ਮੈਂ ਰੱਖੜੀ ਬੰਨ੍ਹਾਉਣਾ ਭੈਣ ਤੋਂ। ਜੀ। ਕਿਉਂਕਿ ਭੈਣ ਨੂੰ ਭੈਣ ਸਮਝਿਆ, ਜੀ। ਮਾਂ ਨੂੰ ਮਾਂ ਸਮਝਿਆ। ਮੇਰੇ ਹਿੱਸੇ ਉਹ ਚੀਜ਼ਾਂ ਆਈਆਂ ਖੁਰਮੀ ਸਾਹਿਬ, ਮੈਂ ਹਰੇਕ ਦੇ ਬੈੱਡਰੂਮ ਤੱਕ ਜਾ ਸਕਦਾ। ਜੀ, ਜੀ। ਨਹੀਂ ਤੇ ਲੋਕ ਡਰਾਇੰਗ ਰੂਮ ਚ ਲਿਜਾਣ ਤੋਂ ਵੀ ਗੁਰੇਜ਼ ਕਰਦੇ ਬੰਦੇ ਨੂੰ ਵੀ ਬਾਹਰੋਂ ਬਾਹਰ ਤੋਰੋ। ਬਿਲਕੁਲ। ਉਹ ਪਿਆਰ ਕਮਾਓ ਕਿ ਤੁਸੀਂ ਅਗਲੇ ਦੇ ਘਰ ਤੱਕ ਜਾ ਸਕੋ।
ਜੀ, ਜੀ।
ਇਹ ਮੇਰੇ ਹਿੱਸੇ ਆ, ਮੈਂ ਆਪਣੇ ਆਪ ਨੂੰ, ਮੈਨੂੰ ਇਹ ਸਭ ਤੋਂ ਮੇਰੇ ਲਈ ਵੱਡੀ ਮੈਂ ਭਾਗਾਂ ਵਾਲਾ।
ਭਾਗਾਂ ਵਾਲੇ।
ਜੀ, ਜੀ। ਜਿਹਦੇ ਪੱਲੇ ਐਦਾਂ ਦੇ ਯਾਰ ਆਏ ਨੇ ਔਰ ਹਰੇਕ ਦੁਨੀਆ 'ਚ ਜਿੱਥੇ ਵੀ ਮੈਂ ਜਾਵਾਂ, ਮੈਨੂੰ ਭਰਾ ਹੱਥੀਂ ਛਾਵਾਂ ਕਰਦੇ ਨੇ, ਹੱਥੀਂ ਛਾਵਾਂ ਕਰਦੇ ਨੇ। ਜਿਹਦੇ ਪੱਲੇ ਇਹ ਆ ਗਿਆ, ਸਮਝ ਲਓ ਉਹਨੇ ਸਾਰੀ ਦੁਨੀਆ ਦੀ ਦੌਲਤ ਕਮਾ ਲਈ। ਜੀ। ਜਿਵੇਂ ਖੁਰਮੀ ਸਾਹਿਬ ਤੁਸੀਂ ਹੋ, ਭੁੱਲਰ ਸਾਹਿਬ ਅੰਦਰ ਵੇਟ ਕਰੀ ਜਾਂਦੇ ਆ, ਜੀ। ਸੋਢੀ ਸਾਹਿਬ, ਸਾਡਾ ਘੈਂਟ ਭਰਾ ਲਖਵੀਰ ਸਿੱਧੂ, ਜੀ। ਔਰ ਬਰਾੜ ਸਾਹਿਬ, ਸੁੱਖੀ ਭਰਾ ਸਾਡਾ ਇੱਧਰ ਨਹੀਂ ਖੜਾ।
ਕੈਨੇਡਾ ਦੀ ਧਰਤੀ ਤੇ ਇੱਕ ਤਾਰਾ ਵੀ ਬੈਠਾ ਬੁਰਜ
ਤਾਰਾ ਸਾਡਾ ਭਰਾ, ਉਧਰ ਕੁਲਵੰਤ ਉਧਰ ਲੁੱਡੀਆਂ ਪਾ ਰਿਹਾ ਔਰ ਕੁਲਵੰਤ ਭਰਾ ਦਾ ਗਾਣਾ ਕਿੰਨਾ ਹਿੱਟ ਹੋਇਆ।
ਕਿਆ ਬਾਤ ਹੈ।
ਕਮਾਲ, ਸਿਰਾ ਲਿਆ ਗਿਆ। ਮੈਂ ਕਿਹਾ ਨ੍ਹੇਰੀ ਲਿਆਤੀ ਜੱਟ ਨੇ ਐਤਕੀਂ। ਜੀ। ਮੈਂ ਕਿਹਾ ਸੇਖੋਂ ਖਿੱਚ ਲਾ ਤਿਆਰੀ, ਸ਼ੋਅ ਲਾਉਣੇ ਹੁਣ ਤੂੰ।
ਲਵਾਵਾਂਗੇ, ਇੱਥੇ ਲਵਾਵਾਂਗੇ। ਸੇਖੋਂ ਸਾਹਿਬ, ਜਾਂਦੇ ਜਾਂਦੇ ਕੋਈ ਆਪਦਾ ਮਨਪਸੰਦ ਗੀਤ ਜਿਹੜਾ ਤੁਸੀਂ ਆਪਦੇ ਮੂੰਹੋਂ।
ਬਿਲਕੁਲ।
ਜੀ।
ਹੋ ਤੂੰ ਕਿਉਂ ਘਬਰਾਉਂਦੀ ਅੜੀਏ ਨੀ, ਹੋ ਜੱਟ ਫੋਕੇ ਫੈਂਟਰ ਨਾ ਮਾਰੇ, ਬੜੀ ਵੱਡੀ ਹੈ ਢਾਣੀ ਜੱਟਾਂ ਦੀ, ਨੀ ਜੱਟ ਦਿਨੇ ਦਿਖਾ ਦੂਗਾ ਤਾਰੇ। ਮੈਨੂੰ ਮਾਣ ਬੜਾ ਹੈ ਉਹਨਾਂ ਤੇ, ਜੋ ਮੋਢਾ ਜੋੜ ਕੇ ਨਾਲ ਖੜੇ, ਫੱਟੇ ਚੱਕ ਦੇਣਗੇ ਨੀ, ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ। ਵਾਹ। ਸੋ ਇੰਨਾ ਪਿਆਰ ਦੇਣ ਲਈ ਖੁਰਮੀ ਸਾਹਿਬ ਦਿਲੋਂ ਰਿਸਪੈਕਟ ਆ। ਮਿਹਰਬਾਨੀ। ਔਰ ਸਭ ਤੋਂ ਵੱਡੀ ਖੁਸ਼ਖਬਰੀ ਸਾਡੇ ਲਈ ਇਹ ਆ, ਔਰ ਅਸੀਂ ਭਾਗਾਂ ਵਾਲੇ ਆ ਕਿ ਸਾਡੇ ਗਾਣੇ ਉਦੋਂ ਆਏ ਆ ਜਦੋਂ ਫੀਤੇ ਵਾਲੀ ਰੀਲ ਹੁੰਦੀ ਸੀ, ਹੈਨਾ? ਰੀਲ ਤੋਂ ਬਾਅਦ ਸੀਡੀ ਆ ਗਈ, ਕਿਉਂਕਿ ਸਾਡੇ ਗਾਣੇ ਆ ਜਿਹੜੇ ਲੋਕਾਂ ਦੇ ਜ਼ਿਹਨ 'ਚ ਵਸ ਗਏ।
ਜੀ, ਜੀ, ਜੀ।
ਹੈਨਾ? ਜੀ। ਗਾਣੇ, ਸਾਨੂੰ ਇਹ ਖੁਸ਼ੀ ਹੁੰਦੀ ਜਦੋਂ ਸ਼ੋਅ ਤੇ ਜਾਂਦੇ ਆ, ਲੋਕ ਸਾਡੇ ਗਾਣੇ ਨਾਲ ਨਾਲ ਗਾਉਂਦੇ ਆ।
ਗਾਉਂਦੇ ਆ, ਗਾਉਂਦੇ ਆ।
ਅੱਜ ਦੇ ਕਲਾਕਾਰਾਂ ਦੀ ਇਹ ਤਰਾਸਦੀ ਆ, ਜੀ। ਗਾਣਾ 1000 ਮਿਲੀਅਨ ਹੁੰਦਾ, ਜੀ।
ਕੋਲ ਦੀ ਲੰਘ ਜਾਂਦਾ, ਗਿੱਲ ਸਾਹਿਬ ਨੇ ਪਛਾਣਨਾ ਨਹੀਂ।
ਨਹੀਂ ਪਤਾ।
ਜਾਣਦਾ ਨਹੀਂ, ਜਾਣਦਾ ਨਹੀਂ।
ਬਿਲਕੁਲ।
ਪਰ ਹੁਣ
ਉਹ ਸਾਡੇ ਲਈ ਇਹ ਖੁਸ਼ੀ ਆ ਕਿ ਸਾਡੇ ਗਾਣੇ ਆ ਜਿਹੜੇ ਹੁਣ ਜਿੰਨੇ ਮਰਜ਼ੀ ਆਈ ਜਾਣ, ਪਰ ਜਿਹੜੇ ਗਾਣੇ ਸਾਡੇ ਆ ਫੱਟੇ ਚੱਕ ਆ, ਇਹ ਲੋਕ ਗੀਤ ਬਣ ਗਿਆ ਖੁਰਮੀ ਸਾਹਿਬ।
ਬਿਲਕੁਲ, ਬਿਲਕੁਲ।
ਕੱਲਾ ਕੱਲਾ ਸ਼ਬਦ।
ਯਾਰੀ ਨਾਲ ਜਿਨ੍ਹਾਂ ਦੇ ਪੱਕੀ, ਸਾਰੇ ਫਿਰਦੇ ਅਸਲੇ ਚੱਕੀ, ਲੋਕ ਗੀਤ ਬਣ ਗਿਆ।
ਬਿਲਕੁਲ।
ਨੱਚਦੀ ਦੇ ਮਿੱਤਰਾਂ ਨੇ, ਲੋਕ ਗੀਤ ਬਣ ਗਿਆ।
ਬਿਲਕੁਲ।
ਜੇ ਨਾ ਨੱਚੇਗੀ, ਲੋਕ ਗੀਤ ਬਣ ਗਿਆ।
ਜੀ।
ਹੈ ਜੀ?
ਜੀ, ਜੀ, ਜੀ।
ਰੁਪਿੰਦਰ ਖਾਨ ਦੀ 2 ਦਾ ਗਾਣਾ ਨਿੱਕੇ ਬਾਈ ਆਪਣਾ ਲੋਕ ਗੀਤ ਬਣ ਗਿਆ।
ਜੀ, ਜੀ।
ਡਾਂਗ ਉੱਤੇ ਡੇਰਾ ਲੋਕ ਗੀਤ ਬਣ ਗਿਆ।
ਬਿਲਕੁਲ।
ਖੇਡਾਂ ਵਿੱਚੋਂ ਖੇਡ ਕਬੱਡੀ ਲੋਕ ਗੀਤ ਬਣ ਗਿਆ। ਕਿੰਨੇ ਗਾਣੇ ਆ।
ਪਿਸਟਲ ਬਾਬਾ।
ਔਰ ਖੁਰਮੀ ਸਾਹਿਬ, ਸਾਨੂੰ ਲੋਕ 4 ਘੰਟੇ ਤੋਂ ਪਹਿਲਾਂ ਸਟੇਜ ਤੋਂ ਉਤਰਨ ਨਹੀਂ ਦਿੰਦੇ। 2 ਘੰਟੇ ਬਾਅਦ ਤਾਂ ਤੁਹਾਡਾ ਭਰਾ ਗਰਮ ਹੀ ਹੁੰਦਾ।
ਹੌਲੀ ਹੌਲੀ ਮੋਸ਼ਨ ਫੜਦਾ।
ਬਾਬਾ ਬੱਤੀ ਬੋਰ।
ਹਾਂ, ਉਹ ਤਾਂ ਸਹੀ ਯਾਰ, ਉਹ ਹਾਂ, ਕਿਉਂਕਿ ਸਾਡੇ ਲਈ ਸਭ ਤੋਂ ਅਸੀਂ ਭਾਗਾਂ ਵਾਲੇ ਆ ਵੀ ਸਾਡੇ ਗਾਣੇ ਲੋਕਾਂ ਦੇ ਜ਼ਿਹਨ 'ਚ ਵਸੇ ਹੋਏ ਆ, ਇਹ ਕਦੇ ਨਿਕਲਣੇ ਨਹੀਂ।
ਜੀ।
ਉਹ ਕੱਲਾ ਕੱਲਾ ਸ਼ਬਦ ਆ ਬਾਬਾ।
ਬਹੁਤ ਬਹੁਤ ਧੰਨਵਾਦ ਆ।
ਗਿੱਲ ਸਾਹਿਬ।
ਬਹੁਤ ਬਹੁਤ ਧੰਨਵਾਦ ਆ।
ਮੈਂ ਦੱਸ ਦੇਵਾਂ ਕਿ ਸਾਡਾ ਪਿਆਰਾ ਵੀਰ ਲਾਭ ਗਿੱਲ ਜੀ।
ਬਹੁਤ ਅੱਛਾ ਰਾਈਟਰ ਆ। ਬਾਈ ਦਾ ਗਾਣਾ ਹੁਣ ਬਹੁਤ ਘੈਂਟ ਲਿਖਿਆ ਬਾਈ ਨੇ ਤੇ ਬਾਬਾ ਸੁੱਖ ਰੱਖੇ, ਜਲਦੀ ਕਰਾਂਗੇ।
ਕੀ ਕਹੋਗੇ ਅੰਗਰੇਜ਼ ਅਲੀ ਬਾਰੇ?
ਬਾਈ, ਅਸੀਂ ਤਾਂ ਹਮੇਸ਼ਾ ਬਾਹਾਂ ਖੋਲ੍ਹ ਕੇ ਬਾਈ ਦਾ ਸਵਾਗਤ ਕਰਦੇ, ਸਾਡੇ ਵੱਡੇ ਭਾਈ ਜੱਸ ਅਲੀ ਨਿੱਕ ਬਾਈ ਸਾਡਾ ਮਿੱਠਾਪੁਰੀਆ ਤੇ ਬਾਈ ਅੰਗਰੇਜ਼ ਅਲੀ ਲਈ ਤਾਂ ਅੱਧੀ ਰਾਤ ਨੂੰ ਆ ਕੇ ਡੋਰ ਖੜਕਾ ਦੇਣ, ਸਾਡੀ ਡੋਰ ਖੁੱਲ੍ਹੀ ਹੁੰਦੀ ਆ ਤੇ ਹਮੇਸ਼ਾ ਬਾਈ ਹੋਰਾਂ ਦਾ ਸਤਿਕਾਰ ਦਿਲੋਂ ਕਰਦੇ ਰਹਿੰਦੇ ਆ। ਤਾਂ ਅਸੀਂ ਦੁਆਵਾਂ ਕਰਦੇ ਹਾਂ, ਜਦੋਂ ਮਰਜ਼ੀ ਆਉਣ ਇਹ, ਹਰ ਵੇਲੇ ਹਾਂ, ਤੇ ਸਾਡੇ ਯਾਰਾਂ ਦੇ ਯਾਰ ਆ ਬਾਈ ਜੀ।
ਸਾਡੇ ਖੁੱਲ੍ਹੇ ਆ।
ਜਦੋਂ ਮਰਜ਼ੀ ਪਰਤਿਆ ਕੇ ਦੇਖ ਲਿਓ, ਅੱਧੀ ਰਾਤ ਨੂੰ ਫੋਨ ਕਰ ਲਓ, ਅੱਧੀ ਰਾਤ ਨੂੰ ਹੀ ਜਾਗਦੇ ਹੁੰਦੇ ਆ।
ਬਿਲਕੁਲ। ਤੇ ਸਾਡੇ ਨਾਲ ਸਾਡਾ ਪਿਆਰਾ ਵੀਰ ਨਿੱਕਾ ਮਿੱਠਾਪੁਰੀਆ, ਯਾਨੀ ਕਿ ਮਿੱਠਾਪੁਰੀਆ, ਗਾਇਕ ਮਿੱਠਾਪੁਰੀਆ।
ਤਿੰਨ ਚਾਰ ਗਾਣੇ ਬਾਈ ਆ ਗਏ ਆ।
ਮਿੱਠਾਪੁਰੀਆ ਜੀ, ਕੀ ਕਹੋਗੇ ਅੰਗਰੇਜ਼ ਬਾਈ ਦੀ ਯਾਰੀ ਬਾਰੇ?
ਭਾਈ ਦੀ ਯਾਰੀ, ਭਾਈ ਤਾਂ ਵੱਡਾ ਭਰਾ ਸਾਡਾ ਜੀ। ਤੇ ਜਿੰਨਾ ਅਸੀਂ ਰਿਸਪੈਕਟ ਕਰਦੇ ਆਂ ਤੇ ਪਿਆਰ ਕਰਦੇ ਆਂ ਬਾਈ ਨੂੰ, ਤੇ ਭਾਈ ਨੂੰ ਪਤਾ ਹੀ ਆ, ਸਾਰਿਆਂ ਨੂੰ ਪਤਾ ਹੀ ਆ, ਇੰਨੀ ਰਿਸਪੈਕਟ ਹੈ ਬਾਈ ਦੀ ਸਾਡੇ ਲਈ। ਤੇ ਅਸੀਂ ਇਹ ਚਾਹੁੰਦੇ ਆਂ ਬਾਈ ਹਮੇਸ਼ਾ ਬੁਲੰਦੀਆਂ ਤੇ ਰਵੇ ਤੇ ਚੰਗੀ ਗਾਇਕੀ ਦੇ ਚੰਗੇ ਗਾਣਿਆਂ ਦੇ ਨਾਲ।
ਜੀ। ਜਦੋਂ ਸਾਡੇ ਪਿਆਰੇ ਵੀਰ ਜੱਸ ਡਰਬੀ ਨੂੰ ਕੋਈ ਦੇਖਦਾ ਨਾ, ਇੱਕ ਵਾਰੀ ਮੁੰਦਰਾਂ ਪਾਈਆਂ ਦੇਖ ਕੇ, ਲੁੱਕ ਦੇਖ ਕੇ ਅਗਲਾ ਕਹਿੰਦਾ ਉਹ ਵੀ ਕਲਾਸੀਕਲ ਗਾਉਂਦਾ ਹੋਊ, ਪਰ ਜੱਸ ਬਾਈ ਉਹ ਆ ਜਿਹੜਾ ਗਵਾਉਣ ਵਾਲਾ ਗਾ, ਹਨਾ, ਕਿੰਗ ਮੇਕਰ ਜਿਹਨੂੰ ਬੋਲਦੇ ਆ।
ਅਸੀਂ ਸੁਣਦੇ ਬਾਈ,
ਜੀ, ਜੱਸ ਬਾਈ, ਕੀ ਕਹੋਗੇ?
Thank you ਬਾਈ ਜੀ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਲੱਗ ਰਿਹਾ ਤੁਹਾਨੂੰ ਮਿਲ ਕੇ। ਤੇ ਬਾਕੀ ਦੂਜੀ ਗੱਲ ਬਾਈ ਦੀ, ਤੁਸੀਂ ਗੱਲ ਕਰਦੇ ਹੋ ਅੰਗਰੇਜ਼ ਬਾਈ ਦੀ, ਤਾਂ ਕਿਆ ਬਾਤ ਹੈ ਯਾਰ, ਹੀਰਾ ਬੰਦਾ ਸਾਡਾ, ਹਨਾ, ਕਿਆ ਬਾਤ ਹੈ।
ਸਾਡੀ ਜਾਨ ਤੋਂ ਵੱਧ ਕੇ।
ਬਿਲਕੁਲ, ਬਿਲਕੁਲ, ਹਾਂ
ਜੀ। ਬਾਈ। ਸੋ ਦੋਸਤੋ, ਅੱਜ ਦੀ ਜਿਹੜੀ ਇਹ ਗੱਲਬਾਤ ਅਸੀਂ ਸਾਡੇ ਪਿਆਰੇ ਵੀਰ ਅੰਗਰੇਜ਼ ਅਲੀ ਤੇ ਉਹਨਾਂ ਦੇ ਨਾਲ ਆਏ ਹੋਏ ਸਾਡੇ ਮੁਹੱਬਤੀ ਸੱਜਣਾਂ ਦੇ ਨਾਲ ਗੱਲਬਾਤ ਕੀਤੀ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਗੱਲਬਾਤ ਨੂੰ ਪਸੰਦ ਕਰੋਗੇ, ਕਿਉਂਕਿ ਇਹ ਕੋਈ ਪਲੈਨਡ ਨਹੀਂ ਸੀ, ਇਹ ਕਿਸੇ ਸਟੂਡੀਓ 'ਚ ਨਹੀਂ ਸੀ, ਬਸ ਖੜ੍ਹੇ ਤੇ ਗੱਲਬਾਤ ਹੋਈ ਤੇ ਦਿਲੋਂ ਗੱਲਾਂ ਬਾਤਾਂ ਹੋਈਆਂ। ਤੇ ਇਸ ਤੋਂ ਅੱਗੇ ਤੁਹਾਨੂੰ ਫੇਰ ਕਿਸੇ ਨਾ ਕਿਸੇ ਸਾਡੇ ਪਿਆਰੇ ਸੱਜਣ ਦੇ ਨਾਲ ਮਿਲਾਵਾਂਗੇ। ਅੱਜ ਦੇ ਲਈ ਇੰਨਾ ਹੀ ਬਹੁਤ, ਬਹੁਤ ਬਹੁਤ ਧੰਨਵਾਦ।